ਹਾਂਜੀ ਗਾਇਸ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਆਪਾਂ ਥੋੜਾ ਜਿਹਾ ਗਏ ਸੀਗੇ ਕੰਮ, ਇੱਕ ਭਾਜੀ ਨੂੰ ਛੱਡਣ ਗਏ ਸੀਗੇ, ਸੰਦੀਪ ਭਾਈ ਦੇ ਭਰਾ ਨੂੰ, ਸੀਕੇ ਵਾਲੇ ਨੂੰ। ਤੇ ਆਪਾਂ ਹੁਣ ਚੱਲੇ ਸ਼ੌਪ ਤੇ। ਆਪਾਂ ਹੁਣ ਚੱਲੇ ਸ਼ੌਪ ਤੇ ਤੇ ਮੋਟਰਸਾਈਕਲ ਸੀਗਾ ਭਾਜੀ ਹੁਣਾਂ ਦਾ ਤੇ ਆਪਾਂ ਹੈਗਾ ਕਿਸੇ ਨੂੰ ਫੜਾਉਣਾ ਇਹ। ਜੀ ਗਾਇਜ਼, ਹੁਣ ਆਪਾਂ ਨੂੰ ਭੁੱਖ ਭੁੱਖ ਲੱਗੀ ਸੀ ਤੇ ਆਪਾਂ ਹੁਣ ਲੱਗੇ ਆ ਕੁਲਚੇ ਖਾਣ। ਕੁਲਚੇ ਦੀਆਂ ਪਲੇਟਾਂ ਮੰਗਾਈਆਂ ਆ ਤੇ ਆਪਾਂ ਹੁਣ ਕੁਲਚੇ ਖਾਣ ਲੱਗੇ ਆ ਤੇ ਨਾਲ ਆਪਣੇ ਪ੍ਰੀਤਮ ਆ, ਠੀਕ ਆ ਜੀ, ਵੀ ਆਪਣੇ ਨਾਲ ਹੀ ਆ।
ਭੁੱਖ ਦਾ ਪਹਿਲਾ ਨਾਮ ਕੁਲਚੇ।
ਤੇ ਹੁਣ ਆਪਾਂ ਲੱਗੇ ਕੁਲਚੇ ਖਾਣ, ਠੀਕ ਆ ਜੀ ਗਾਇਜ਼। ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ, ਵਲੋਗ ਸਾਡਾ ਵੇਖਣ ਲਈ, ਠੀਕ ਆ ਜੀ। ਲਓ ਜੀ ਗਾਇਜ਼, ਚੈੱਕ ਕਰ ਸਕਦੇ ਆ ਤੁਸੀਂ
ਮਮਾ, ਅੱਜ ਤਾਂ ਸੁੰਡੀਆਂ ਨਹੀਂ ਨਾ ਵਿੱਚ?
ਕੁਲਚੇ। ਹਾਂਜੀ, ਦੋ ਮੁੰਡੇ ਤਾਂ ਬਹਿ ਗਏ ਆ,
ਮੈਂ ਗੱਭਰੂ ਗੱਭਰੂ ਫਕਰੂ ਪੰਜਾਬ ਦਾ ਤੋੜੇ ਦਾ ਸ਼ੇਰ ਵਾਂਗੂ ਆਣਾ।
ਆਪਾਂ ਵੀ ਬੈਠੀ ਇਹਨਾਂ ਨਾਲ, ਠੀਕ ਆ ਜੀ। ਜੀ ਗਾਇਜ਼, ਆਪਾਂ ਹੁਣ ਖਾ ਖੂ ਕੇ ਵਿਹਲੇ ਹੋ ਗਏ ਆ ਕੁਲਚੇ ਤੇ ਇਹ ਹਲੇ ਤੱਕ ਦੇਖ ਲਓ ਖਾਈ ਜਾਂਦਾ।
ਹੁਣ ਤੇ ਯਾਰ ਮੇਰੀ ਆਦਤ ਹੋ ਗਈ ਆ ਹੁਣ ਤੇ।
ਖਾਣ ਦਾ ਤਰੀਕਾ ਦੇਖੋ, ਤੁਹਾਡੇ ਸਾਹਮਣੇ ਹੀ ਆ, ਤਰੀਕਾ ਚੈੱਕ ਕਰੋ ਮੁੰਡੇ ਦਾ।
ਚੱਲ ਆਦਤ ਹੋ ਗਈ ਆ।
ਮਮਾ, ਇਹ ਲੰਮੇ ਪੈ ਕੇ ਨਹੀਂ ਖਾਈਦੇ ਹੁੰਦੇ, ਟੇਢੇ ਹੋ ਕੇ। ਜ਼ਿਆਦਾ ਖੜੇ ਹੋ ਕੇ ਖਾਣੇ ਚਾਹੀਦੇ ਜਾਂ ਫਿਰ ਬੈਠ ਕੇ।
ਮੈਨੂੰ ਜਿੱਦਾਂ ਕੰਫਰਟੇਬਲ ਲੱਗੂਗਾ, ਮੈਂ ਉੱਦਾਂ ਖਾਊਂਗਾ।
ਦੋ ਹਾਂ, ਦੋ ਤਰੀਕੇ ਵਰਤੀ ਦੇ ਹੁੰਦੇ ਆ, ਠੀਕ ਆ।
ਮੈਨੂੰ ਜਿੱਦਾਂ ਵਧੀਆ ਜਾਂ ਕੰਫਰਟੇਬਲ ਲੱਗੂਗਾ, ਮੈਂ ਉੱਦਾਂ ਹੀ ਖਾਂਦਾ।
ਕੰਫਰਟੇਬਲ
ਮੈਨੂੰ ਓਕੇ
ਇਹ ਬੂਟ ਨਹੀਂ ਪੈਰ 'ਚ ਪਾਉਣ ਲੱਗਾ ਜਿਹੜਾ ਕੰਫਰਟੇਬਲ ਤੈਨੂੰ ਲੱਗੂਗਾ, ਠੀਕ ਆ।
ਨਾ। ਗਾਇਸ, ਤੁਸੀਂ ਵੀ ਕੁਲਚੇ ਖਾ ਲਓ, ਆ ਲਓ, ਆ ਲਓ, ਆ ਲਓ।
ਬਾਕੀ ਤੁਸੀਂ ਸਾਡੀ ਗਾਇਜ਼ ਵੀਡੀਓ ਜੁੜੇ ਰਹੋ ਵਲੋਗ ਵੇਖਣ ਲਈ ਸਾਡਾ, ਠੀਕ ਆ ਜੀ। ਹਾਂਜੀ ਗਾਇਜ਼, ਤੁਸੀਂ ਚੈੱਕ ਕਰ ਸਕਦੇ ਆ ਕਿ ਪ੍ਰਿਯਾਂਸ਼ੂ ਨੂੰ ਦੇਖੋ ਕੀ ਲਿਖਿਆ ਆ, ਇੱਧਰ ਗਿਆ ਆ ਦੇਖੋ, ਕੱਲ ਮਿਤੀ ਅੱਠ ਨੂੰ ਸਕੂਲ ਵਿਦਿਆਰਥੀਆਂ ਲਈ ਬੰਦ ਰਹੇਗਾ, ਇਸ ਲਈ ਕੱਲ ਕੋਈ ਵੀ ਵਿਦਿਆਰਥੀ ਸਕੂਲ ਨਹੀਂ ਆਵੇਗਾ। ਰੈਗੂਲਰ ਸਕੂਲ ਨੌ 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 ਨੂੰ ਲੱਗੂਗੇ, ਨੌ ਨੂੰ ਹੀ ਲੱਗੂਗੇ। ਸਕੂਲ ਦਾ ਸਮਾਂ ਅੱਠ ਤੋਂ ਦੋ ਤੇ ਦੋ ਵਜੇ ਦੋ ਵਜੇ ਤੱਕ।
ਧੰਨਵਾਦ।
ਤੇ ਧੰਨਵਾਦ ਪੀ ਐਸ ਡੀ ਸੱਸ ਭੋਗਪੁਰ। ਇਹਨੂੰ ਕਿਉਂਕਿ ਕੱਲ੍ਹ ਦੀ ਫਿਰ ਛੁੱਟੀ ਆ, ਇਸੇ ਲਈ ਇਹ ਡਾਂਸ ਕਰਤਾ ਹੂੰ, ਇਹ ਡਾਂਸ ਕਰਤਾ ਹੂੰ
ਮੈਂ ਨੱਚਦੀ, ਮੈਂ ਨੱਚਦੀ। ਵਾਹਿਗੁਰੂ ਮੈਡਮ ਨੂੰ ਚੜ੍ਹਦੀ ਕਲਾ ਰੱਖੇ।
ਤੇ ਇਹਨੂੰ ਛੁੱਟੀ ਦੀ ਬਹੁਤ ਖੁਸ਼ੀ ਆ। ਦੇਖੋ, ਖੁਸ਼ੀ ਬਹੁਤ ਮਨਾਉਂਦਾ ਇਹ ਜਿੱਦਣ ਛੁੱਟੀ ਹੁੰਦੀ ਆ, ਇਹਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਮਨਾਉਂਦਾ। ਤੇ ਉਹ ਬਾਕੀ ਕਿਉਂਕਿ ਛੁੱਟੀ ਦੀ ਇਹਨੂੰ ਖੁਸ਼ੀ ਬਹੁਤ ਹੁੰਦੀ ਆ। ਤੇ ਪ੍ਰੀਤਮ ਕਹਿੰਦਾ ਕਿ ਕੱਲ੍ਹ ਸਕੂਲ ਲੱਗਣ ਤੇ ਮੈਂ ਤੇ ਸਕੂਲੇ ਸਕੂਲੇ ਜਾਵਾਂਗੇ,
ਲੱਗਣ ਲੱਗਣ ਮੰਮਾ ਘਰੇ ਜਾਣਾ ਆਪਾਂ, ਸਕੂਲੇ ਜਾਣਾ ਸੱਚ।
ਮੈਂ ਵੀ ਅੱਜ
ਨਹੀਂ ਤਾਂ ਘਰੇ ਤਾਂ ਇੱਥੇ ਬੋਰ ਹੁੰਦੇ ਆ ਕਹਿੰਦਾ।
ਹਾਂ,
ਇਸੇ ਲਈ ਸਕੂਲ ਦੀ ਵੇਟ ਕਰਦਾ ਇਹ ਵੀ ਸਕੂਲ ਕਿੱਦਣ ਲੱਗਣਾ। ਤੇ ਇਹ ਵਾਲਾ ਮੁੰਡਾ ਜਿਹੜਾ ਛੁੱਟੀ ਦੀ ਬਹੁਤ ਜ਼ਿਆਦਾ ਖੁਸ਼ੀ ਮਨਾਉਂਦਾ ਆ।
ਅੱਜ ਤੁਹਾਡੇ ਭਰਾ ਨੂੰ ਸੈਲਰੀ ਮਿਲਣ ਲੱਗੀ ਤੇ ਆਪਾਂ ਕੱਲ ਜਾਣਾ ਹੈਗਾ ਪਤਾ ਨਹੀਂ ਕਿੱਥੇ।
ਉਹ ਇੱਧਰ ਉੱਥੇ ਜਾ।
ਐਂਡਰੋਇਡ, ਕਿਉਂਕਿ ਆਈਫੋਨ ਆਪਾਂ ਲਵਾਂਗੇ ਆਪਣੀ ਕਮਾਈ ਦੀ।
ਇਹ ਨਾ ਭਾਜੀ ਨੇ ਕੱਲ੍ਹ ਨੂੰ ਪ੍ਰੀਤਮ ਨੇ ਲੈਣਾ ਫੋਨ ਨਿਊ। ਇਹ ਤੁਹਾਨੂੰ ਦਿਖਾਊਂਗਾ ਵੀਡੀਓ ਦੇ ਵਿੱਚ, ਜਿਹੜੇ ਸਾਡੇ ਬਲੌਗ ਦੇ ਵਿੱਚ ਨਿਊ ਫੋਨ ਲਊਂਗਾ ਜਿਹੜਾ, ਉਹਦੀ ਆਪਾਂ ਵੀਡੀਓ ਦਿਖਾਵਾਂਗੇ ਕੱਲ੍ਹ ਨੂੰ, ਠੀਕ ਆ ਜੀ। ਅੱਜ ਇਹਨੂੰ ਸੈਲਰੀ ਮਿਲ ਜਾਣੀ ਆ ਤੇ ਕੱਲ੍ਹ ਨੂੰ ਇਹ ਫੋਨ ਲਿਆਉਂਗਾ ਨਵਾਂ।
Yes guys, yes
ਤੇ ਇਹ ਭਾਜੀ ਕਹਿੰਦਾ ਮੈਂ ਫੋਨ ਲੈਣਾ ਆ।
yes baby, yes, iPhone ਲਵਾਂਗੇ।
ਤੇ ਪ੍ਰਿਆਂਸ਼ੂ ਨੂੰ ਭੁੱਖ ਲੱਗੀ ਆ ਤੇ ਲਿਫਾਫੇ ਹੀ ਖਾਈ ਜਾਂਦਾ ਆ ਵੱਢ ਵੱਢ ਕੇ। ਤੁਹਾਡੇ ਸਾਹਮਣੇ ਹੀ ਆ, ਦੇਖੋ ਗਾਇਸ, ਚੈੱਕ ਕਰ ਸਕਦੇ ਆ ਤੁਸੀਂ।
Yes yes.
ਤੇ ਲਿਫਾਫੇ ਨਹੀਂ ਛੱਡਣ ਦਿਆ ਹੈਗਾ,
Hello guys, I am Pritam.
ਤੁਹਾਡੇ ਸਾਹਮਣੇ ਦੇਖੋ।
ਪੈਂਤੀ ਲੱਖ ਵਾਲੇ ਨੂੰ ਫੋਨ ਆਉਣਾ ਅੱਜ।
ਓ ਯਾਰ, ਮੇਰੀ ਆਈਡੀ ਪ੍ਰਮੋਸ਼ਨ ਕਰੋ ਪਹਿਲਾਂ।
ਅੱਛਾ, ਉਹੀ ਜਿਹੜੀ ਆਪਾਂ ਗੱਡੀ ਲਈ ਸੀਗੀ ਪੈਂਤੀ ਲੱਖ ਵਾਲੀ, ਉਹ ਦੇ ਕੇ ਨਹੀਂ ਗਿਆ ਹੈਂ?
ਆ ਇੱਧਰ ਦਿਖਾ ਮੰਮਾ, ਲੋਕਾਂ ਨੂੰ ਕਹ ਫੋਲੋ ਕਰੋ ਮੈਨੂੰ ਇੰਸਟਾ ਤੇ। ਹਾਂ, ਹੈਲੋ ਗਾਇਸ, ਦੇਖੋ ਯਾਰ ਮੇਰਾ ਕੀ ਆ ਇੰਸਟਾਗ੍ਰਾਮ ਤੇ ਅਕਾਊਂਟ ਆ, ਫੋਲੋਅਰ ਬਹੁਤ ਘੱਟ ਆ ਚਾਰ।
ਗੱਲ ਸੁਣ, ਪੈਂਤੀ ਪੈਂਤੀ ਲੱਖ ਪੈਂਤੀ ਲੱਖ ਵਾਲੇ ਨੂੰ ਫੋਨ ਕਰਨਾ ਸੀਗਾ, ਗੱਡੀ ਕਿੱਦਾਂ?
ਖੇਲੇਗਾ ਫ੍ਰੀ ਫਾਇਰ। ਉਹ ਕਹਿੰਦਾ ਖੇਲੇਗਾ ਫ੍ਰੀ ਫਾਇਰ।
ਹਾਂ, ਨਹੀਂ ਉਹਨੂੰ ਕੀਤਾ ਨਹੀਂ ਫੋਨ ਮੁੜ ਕੇ ਵੇ ਖੜੀ ਨਹੀਂ ਕਰਕੇ ਗਿਆ ਹਲੇ ਗੱਡੀ?
ਯਾਰ ਉਹਨੂੰ ਮੈਂ ਕਿਹਾ ਮੇਰਾ ਵੈਰਨਾ ਵੈ- ਵੈਰਨਾ ਦੇ ਕੇ ਜਾ।
ਹਾਂ,
ਉਹ ਕਹਿੰਦਾ ਸਾਰਾ ਟਾਈਮ ਨਹੀਂ ਹੈਗਾ।
ਉਹ ਤਾਂ ਮਾਮਾ ਹੈਗੀ ਆਈ ਟਵੰਟੀ ਸੀਗੀ।
ਸੱਚ ਪੈਂਤੀ
ਹਾਂ, ਆਈ ਟਵੰਟੀ ਸੀਗੀ ਉਹ, ਵਰਨਾ ਨਹੀਂ ਸੀਗੀ। ਵਰਨਾ ਹੁੰਦਾ ਨਾਲੇ ਆਈ ਟਵ
ਪੈਂਤੀ ਲੱਖ ਚੋਂ ਸਤਾਰਾਂ ਲੱਖ ਮਾਈਨਸ ਕਰ ਕਿੰਨੇ ਹੁੰਦੇ?
ਯਾਰ ਮੇਰੀ ਫੇਸ ਲੱਗਣ ਲੱਗਣ ਦੇ ਅੱਛਾ
ਪੈਂਤੀ ਲੱਖ ਚੋਂ। ਆਹੋ, ਪਿੱਛੇ ਕਿੰਨਾ ਬਚਦਾ?
ਸੱਚ ਸਤਾਰਾਂ ਲੱਖ।
ਸਤਾਰਾਂ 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 ਕਿੰਨੇ ਹੁੰਦੇ ਆ, ਇੰਨਾ ਪਤਾ?
ਹਾਏ ਮੈਂ ਮਰ ਜਾਵਾਂ, ਫਿਲਮ ਦੇਖ ਕੇ ਆਵਾਂ, ਸਈਆਰਾ ਦੇਖ ਕੇ ਆਵਾਂ, ਰੋ ਕੇ ਬਹਿ ਜਾਵਾਂ।
ਯਾਰ ਬਹੁਤ ਖੜਾ
ਸਈਆਂ ਨੇ ਤੂੰ ਤੋ ਸਈਆਣਾ ਸਈਆਣਾ ਸਈਆਰਾ।
ਕਿਹੜੀ ਫਿਲਮ ਆ? ਸਨਿਆਰਾ ਸਨਿਆਰਾ।
ਨਹੀਂ ਤੇ ਪਤਾ ਕੀ ਕਹਿੰਦਾ ਮੁੰਡਾ?
ਕਟਿੰਗ ਵੀ ਭੈਣ ਚੋਦ ਫੁੱਟੋ ਕਰਾਈ ਆ, ਆਪਾਂ ਸਹੀ ਕਰਾਉਣੀ ਆ।
ਹਾਂ, ਬਾਕੀ ਠੀਕ।
ਮੁੰਡੇ ਦਾ ਬ੍ਰੇਕਅਪ ਹੋ ਜਾਂਦਾ, ਮੁੰਡਾ ਪਤਾ ਕਿਹੜਾ Song ਸੁਣਦਾ?
ਹੂੰ।
ਠੁਕਰਾ ਕੇ ਮੇਰਾ ਪਿਆਰ ਮੇਰਾ ਇੰਤਕਾਮ।
ਹਾਂਜੀ ਗਾਇਸ, ਤੁਸੀਂ ਬਾਹਰਲਾ ਮਾਹੌਲ ਚਾਲ ਬਾਕੀ ਦੇਖਦੇ ਹੀ ਹੋਣੇ ਆ ਕਿ ਹਨੇਰਾ ਹੋ ਹੀ ਗਿਆ ਆ, ਤੇ ਤੁਹਾਨੂੰ ਬਾਹਰਲਾ ਮਾਹੌਲ ਚਾਲ ਦਿਖਾਉਂਦੇ ਆ। ਬਾਕੀ ਬਾਹਰਲਾ ਮਾਹੌਲ ਚਾਲ ਦੇਖ ਲਓ, ਰਾਤ ਦਾ ਮਾਹੌਲ ਚਾਲ, ਹਨੇਰਾ ਹੋ ਗਿਆ। ਤੇ ਬਾਕੀ ਗਾਇਸ, ਤੁਸੀਂ ਵਲੌਗ ਸਾਡੇ ਵੇਖਦੇ ਰਿਹਾ ਕਰੋ, P B zero ਅੱਠ ਡੇਲੀ ਵਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ। P B zero ਅੱਠ ਡੇਲੀ ਵਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ। ਜਿਨ੍ਹਾਂ ਭਰਾਵਾਂ ਨੇ ਨਹੀਂ ਕੀਤਾ, ਉਹ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਠੀਕ ਆ ਜੀ। P B zero ਅੱਠ ਡੇਲੀ ਵਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you, ਧੰਨਵਾਦ ਜੀ।